ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਧੁੰਦ ਦੇ ਅਸਾਰ ਦਿਖਣੇ ਸ਼ੁਰੂ ਹੋ ਗਏ ਨੇ, ਕਿਉਂਕਿ ਅੱਜ ਸਵੇਰੇ ਤੜਕਸਾਰ ਸਕੂਲ ਬੱਸ ਤੇ ਇੱਕ ਕਾਰ ਦੇ ਵਿੱਚ ਭਿਆਨਕ ਜ਼ੋਰਦਾਰ ਟਰੱਕ ਟੱਕਰ ਹੋਈ ਹੈ, ਜਿਸ ਦੀ ਆਵਾਜ਼ ਛੇ ਸੌ ਮੀਟਰ ਤੱਕ ਲੋਕਾਂ ਦੇ ਘਰਾਂ ਤੱਕ ਸੁਣਾਈ ਦਿੱਤੀ ਤੇ ਉਹਨਾਂ ਨੇ ਮੌਕੇ ਤੇ ਆ ਕੇ ਜਦੋਂ ਦੇਖਿਆ ਤਾਂ ਸਕੂਲ ਬੱਸ ਤੇ ਕਾਰ ਦੀ ਭਿਆਨਕ ਟੱਕਰ ਹੋਈ ਸੀ, ਜਿਸ ਵਿੱਚ ਕਾਰ ਸਵਾਰ ਜ਼ਖਮੀ ਹੋਇਆ ਹੈ। ਇਹ ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਦੇ ਦੋਨੇ ਏਅਰ ਬੈਗ ਖੁੱਲ੍ਹ ਗਏ ਤੇ ਉਹਦੇ ਗੱਡੀ ਦੇ ਅਗਲੇ ਹਿੱਸੇ ਤੋਂ ਬਰਖੱਚੇ ਉੱਡ ਗਏ ਤੇ ਬੱਸ ਦਾ ਵੀ ਨੁਕਸਾਨ ਕਾਫੀ ਜ਼ਿਆਦਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਤੇ ਧਿਆਨ ਦੇ ਨਾਲ ਆਪਣੇ ਵਾਹਨ ਨੂੰ ਚਲਾਓ, ਕਿਉਂਕਿ ਧੁੰਦ ਦੇ ਵਿੱਚ ਕਈ ਵਾਰ ਦਿਖਾਈ ਨਹੀਂ ਦਿੰਦਾ। ਜਿਸ
ਪਿੰਡ ਕਿਹੜਾ ਜੀ?
ਮੇਰਾ ਓਂਕਾਰ ਸਿੰਘ ਨਾਂ ਜੀ, ਪਿੰਡ ਸੰਘੋਰ।
ਹੂੰ ਤੇ ਕੀ ਘਟਨਾ ਜਿਹੜੀ ਅੱਜ ਸਵੇਰੇ ਹੋਈ ਹੈ ਤੇ ਕੀ ਪਤਾ ਲੱਗਿਆ ਸੀ?
ਇਹ ਜੀ ਅੱਜ ਸਵੇਰੇ ਹੀ ਹੋਇਆ ਹੈ, ਕੋਈ ਅੱਧਾ ਪੌਣਾ ਘੰਟਾ ਹੋ ਗਿਆ।
ਹੂੰ
ਤੇ ਆਵਾਜ਼ ਬਹੁਤ ਜ਼ੋਰ ਨਾਲ ਆਈ ਆ ਤੇ ਮੈਨੂੰ ਲੱਗਾ ਇਦਾਂ ਹੀ ਕੋਈ ਟਰੈਕਟਰ ਟਰਾਲੀ ਦੀ ਆਵਾਜ਼ ਆਈ ਆ। ਇਹ ਤੇ ਮੈਂ ਵੀ ਹੁਣ ਆ ਕੇ ਦੇਖਿਆ ਤੇ ਇੱਥੇ ਤੇ ਐਕਸੀਡੈਂਟ ਬਹੁਤ ਤਗੜਾ ਹੋ ਗਿਆ।
ਕਿੰਨੀ ਕੁ ਦੂਰ ਆ ਤੁਹਾਡਾ ਘਰ ਜਿਹੜਾ?
ਮੇਰਾ ਘਰ ਇੱਥੋਂ ਹੈਗਾ ਕੋਈ ਪੰਜ ਸੌ ਮੀਟਰ ਦੀ ਦੂਰੀ ਤੇ।
ਇੰਨੀ ਜ਼ੋਰਦਾਰ ਜਿਹੜਾ ਟੱਕਰ ਹੋਈ ਹੈ?
ਹਾਂਜੀ, ਬਹੁਤ ਜ਼ਿਆਦਾ ਜ਼ੋਰ ਨਾਲ ਹੋਈ ਹੈ ਜੀ।
ਜਦੋਂ ਤੁਸੀਂ ਪਹੁੰਚੇ ਤਾਂ ਉਦੋਂ ਲੈ ਗਏ ਸੀਗੇ ਜਿਹੜੇ ਜ਼ਖਮੀ ਸੀ?
ਹਾਂਜੀ, ਲੈ ਗਏ ਸੀ ਮੁੰਡਿਆਂ ਨੂੰ।
ਮੁੰਡੇ ਲੈ ਗਏ ਸੀਗੇ।
ਹਾਂਜੀ।
ਤੇ ਇਹ ਨਾਲ ਜਿਹੜੀ ਸੀਗੀ ਸਕੂਲ ਬੱਸ ਦੇ ਨਾਲ ਹੋਇਆ?
ਹਾਂਜੀ, ਸਕੂਲ ਬੱਸ ਨਾਲ।
ਸਕੂਲ ਬੱਸ ਦੇ ਨਾਲ, ਮਤਲਬ ਲਗਭਗ ਤੁਹਾਡਾ ਪੰਜ
ਹਾਂਜੀ, ਜ਼ੋਰ ਨਾਲ ਆਈ ਹੈ। ਮੈਂ ਸੋਚਿਆ ਪਤਾ ਨਹੀਂ ਉੱਦਾਂ ਟਰੈਕਟਰ ਟਰਾਲੀ ਦੀ ਆਵਾਜ਼ ਆਈ ਹੋਣੀ ਆ। ਇਹ ਤੇ ਹੁਣ ਆ ਕੇ ਦੇਖਿਆ ਸੀ ਤੇ ਇੱਥੇ ਤੇ ਐਕਸੀਡੈਂਟ ਬਹੁਤ ਵੱਡਾ ਹੋ ਗਿਆ।